ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੁੱਚੀਆਂ ਪੰਥਕ ਜਥੇਬੰਦੀਆਂ ਜਿਹੜੀ ਹੈਗੀਆਂ ਉਹ ਇੱਥੇ ਆਈਆਂ ਕਿ ਵੀ ਜੋ ਪਿਛਲੇ ਸਮੇਂ ਚੋਂ ਵਰਤਾਰਾ ਵਾਪਰ ਰਿਹਾ, 2 ਤਰੀਕ ਦਾ ਜੋ ਹੁਕਮਨਾਮਾ ਫਸੀਲ ਤੋਂ ਹੋਇਆ ਸੀ, ਉਹ ਲਾਗੂ ਪੂਰੀ ਤਰ੍ਹਾਂ ਨਹੀਂ ਹਲੇ ਹੋ ਪਾ ਰਿਹਾ। ਉਹਦੇ ਵਿੱਚ ਕੁਝ ਧਿਰਾਂ ਜਿਹੜੀਆਂ ਆਬਸਟਰਕਟ ਕਰ ਰਹੀਆਂ ਤੇ ਉਹਦੇ ਵਾਸਤੇ ਅਸੀਂ ਅਰਦਾਸ ਕਰਨ ਆਏ ਸੀਗੇ, ਜਥੇਦਾਰ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਸੀਗੇ ਕਿ ਵੀ ਇਹ ਮਸਲਾ ਜਿਹੜਾ ਹੈਗਾ ਸਾਡੀਆਂ ਸੰਸਥਾਵਾਂ ਦੀ ਆਨ ਬਾਨ ਦਾ ਹੈਗਾ, ਰਹਿਤ ਦਾ ਹੈਗਾ। ਇਹ ਮਸਲਾ ਕੱਲਾ ਇੰਨਾ ਨਹੀਂਗਾ ਕਿ ਵੀ ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਜਾਂ ਕੁਛ ਹੈ, ਇਹ ਸਮੁੱਚੇ ਪੰਥਕ ਮਸਲਾ ਹੈਗਾ ਤੇ ਮੀਰੀ ਪੀਰੀ ਦਾ ਤਖਤ ਹੈਗਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਤੇ ਜੇ ਇੱਥੋਂ ਕੋਈ ਵੀ ਚੀਜ਼ ਐਲਾਨ ਹੁੰਦੀ ਆ, ਉਹ ਇਨ ਬਿਨ ਲਾਗੂ ਹੋਣੀ ਚਾਹੀਦੀ ਆ ਹੈ। ਇਹਦੇ ਨਾਲ ਹੀ ਇਹਦੀ ਮਰਿਆਦਾ ਕਾਇਮ ਰਹਿੰਦੀ ਆ, ਇਹਦੇ ਨਾਲ ਹੀ ਸਾਡੀ ਰਹਿਤ ਕਾਇਮ ਰਹਿੰਦੀ ਆ, ਇਹਦੇ ਨਾਲ ਹੀ ਪੰਥ ਕਾਇਮ ਰਹਿੰਦਾ। ਸੋ ਇਹ ਅਰਦਾਸ ਜੋਦੜੀ ਕਰਨ ਆਏ ਸੀ ਗੁਰੂ ਮਹਾਰਾਜ ਦੇ ਸਾਹਮਣੇ ਤੇ ਇੱਕ ਮੈਮੋਰੈਂਡਮ ਦਿੱਤਾ ਹੈ। ਬਾਕੀ ਬਾਈ ਹਰੇ ਤੁਹਾਨੂੰ ਦੱਸਦੇ ਆ ਕਿ ਕੀ ਡਿਟੇਲ ਸੀ।
2 ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗੁਰਮਤਾ ਹੁਕਮਨਾਮਾ ਸਮੁੱਚੀ ਕੌਮ ਦੇ ਨਾਂ ਤੇ, ਔਰ ਖਾਸ ਤੌਰ ਤੇ ਉਸ ਹੁਕਮਨਾਮੇ ਦੇ ਵਿੱਚ ਇੱਕ ਪੰਥ ਦੋਖੀ ਜਮਾਤ ਦਾ ਜ਼ਿਕਰ ਸੀ, ਜਿਨ੍ਹਾਂ ਨੂੰ ਬਕਾਇਦਾ ਆਦੇਸ਼ ਦਿੱਤੇ ਗਏ ਸੀ। ਕੌਮ ਲਈ ਇਹ ਹੁਕਮਨਾਮਾ ਸੀ ਕਿ ਉਹਨਾਂ ਨੇ ਇੱਕ ਇਨੀਸ਼ੀਏਟਿਵ ਲੈਂਦਿਆਂ ਜਿਸ ਤਰਾਸਦੀ ਤੋਂ, ਜਿਸ ਲੀਡਰਸ਼ਿਪ ਦੇ ਕ੍ਰਾਈਸਿਸ ਤੋਂ ਕੌਮ ਪਿਛਲੇ 50 ਸਾਲਾਂ ਤੋਂ ਧੱਕੇ ਖਾ ਰਹੀ ਸੀ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਉਹ ਕੌਮੀ ਜਜ਼ਬਾਤਾਂ ਦੀ ਤਰਜਮਾਨੀ ਕਰਦਿਆਂ ਸਿੰਘ ਸਾਹਿਬ ਨੇ ਉਸ ਲੀਡਰਸ਼ਿਪ ਨੂੰ ਨਕਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਰਾਰ ਦਿੱਤਾ, ਅਯੋਗ ਕਰਾਰ ਦਿੱਤਾ। ਔਰ ਇੱਕ ਆਸ ਬੱਝੀ ਸੀ ਸਾਰੀ ਕੌਮ ਨੂੰ ਵੀ ਇਹ ਜਿਹੜੀ ਲੀਡਰਸ਼ਿਪ ਦਿੱਲੀ ਦੀ ਮਦਦ ਨਾਲ ਸਿੱਖਾਂ ਦੇ ਸਿਰ ਮੜ੍ਹੀ ਗਈ ਹੋਈ ਹੈ ਪਿਛਲੇ 50 ਸਾਲਾਂ ਤੋਂ, ਉਹ ਹੁਣ ਸਾਡੇ ਉਹ ਜੂਲਾ ਜਿਹੜਾ ਹੈ ਕੌਮ ਦੇ ਗਲੋਂ ਉਤਰ ਜਾਏਗਾ। ਪਰ ਉਸ ਤੋਂ ਬਾਅਦ ਵੀ ਉਹ ਲੀਡਰਸ਼ਿਪ ਜਿਹਨੂੰ ਬਕਾਇਦਾ ਤਖਤ ਸਾਹਿਬ ਤੋਂ ਕੋਟ ਕਰਕੇ ਕਿਹਾ ਗਿਆ ਕਿ ਇਹ ਹੁਣ ਕਾਬਲ ਨਹੀਂ ਰਹੀ ਕਿ ਸਿੱਖਾਂ ਦੀ ਧਾਰਮਿਕ ਜਾਂ ਰਾਜਸੀ ਅਗਵਾਈ ਕਰ ਸਕੇ, ਉਹ ਫਿਰ ਤੋਂ ਆਪਣੀ ਲੀਡਰਸ਼ਿਪ ਨੂੰ ਸਥਾਪਿਤ ਕਰਨ ਲਈ ਨਾ ਕੇਵਲ ਹਰ ਤਰ੍ਹਾਂ ਦੀ ਚਲਾਕੀ ਤੇ ਕੌਮ ਨੂੰ ਵੰਗਾਰ ਰਹੀ ਹੈ, ਬਲਕਿ ਉਹ ਆਪਣੀ ਉਸ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਸਿੱਖਾਂ ਦੀਆਂ ਵੱਡੀਆਂ ਤਿੰਨ ਸੰਸਥਾਵਾਂ ਦੇ ਵਕਾਰ ਨੂੰ, ਪ੍ਰਭੂ ਸੱਤਾ ਨੂੰ, ਭਰੋਸੇਯੋਗਤਾ ਨੂੰ ਬੜੀ ਵੱਡੀ ਢਾਹ ਲਾਈ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਵੰਗਾਰਦਿਆਂ ਜਥੇਦਾਰਾਂ ਸਾਹਿਬਾਂ ਨੂੰ ਨਿੱਜੀ ਤੌਰ ਤੇ ਜਲੀਲ ਕਰਨ ਤੱਕ ਦੀ ਵੀ ਕੋਸ਼ਿਸ਼ ਕੀਤੀ। ਸੋ ਉਸ ਤੋਂ ਬਾਅਦ 2 ਦਸੰਬਰ ਤੋਂ ਬਾਅਦ ਜਿਹੜਾ ਭੰਬਲ ਭੂਸਾ ਬਣ ਗਿਆ ਸੀ ਕਿ ਇਹ ਹੁਕਮਨਾਮਾ ਲਾਗੂ ਹੋਏਗਾ ਕਿ ਨਹੀਂ ਹੋਏਗਾ। ਦੇਖੋ, 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਹਰ ਸਿੱਖ ਨੇ, ਖਾਸ ਤੌਰ ਤੇ ਉਹ ਨੌਜਵਾਨ ਪੀੜ੍ਹੀ ਜਿਨ੍ਹਾਂ ਦਾ ਜਨਮ ਹੀ 2000 ਸੰਨ ਤੋਂ ਬਾਅਦ ਹੋਇਆ, ਉਹਨਾਂ ਨੇ ਇੱਕ ਬੜਾ ਵੱਡਾ ਮਾਣ ਮਹਿਸੂਸ ਕੀਤਾ ਸੀ ਇਸ ਗੱਲ ਤੇ ਵੀ ਸਾਨੂੰ ਗੁਰੂ ਪਾਤਸ਼ਾਹ ਇੱਕ ਇਹੋ ਜਿਹਾ ਇੰਸਟੀਚਿਊਟ ਦੇ ਕੇ ਗਏ ਆ ਜਿੱਥੇ ਵੱਡੇ ਤੋਂ ਵੱਡੇ ਰਾਜਨੀਤਿਕ ਤੇ ਸ਼ਕਤੀਸ਼ਾਲੀ ਵਿਅਕਤੀ ਦੀ ਜਵਾਬਦੇਹੀ ਤੈਅ ਕੀਤੀ ਜਾ ਸਕਦੀ ਹੈ। ਔਰ ਗੈਰ ਸਿੱਖਾਂ ਨੇ ਵੀ ਸਿੱਖਾਂ ਨੂੰ ਇਸ ਗੱਲ ਲਈ ਵਧਾਈ ਦਿੱਤੀ ਸੀ। ਬਹੁਤ ਸਾਰੇ ਰਾਜਨੀਤਿਕ ਆਗੂਆਂ ਨੇ ਵੀ ਟਵੀਟ ਕੀਤੇ ਸੀ ਵੀ ਮੁਬਾਰਕ ਹੈ ਸਿੱਖਾਂ ਨੂੰ, ਤੁਹਾਡੇ ਕੋਲ ਇੱਕ ਇਹੋ ਜਿਹਾ ਇੰਸਟੀਚਿਊਟ ਹੈ ਜਿੱਥੇ ਤੁਸੀਂ ਜਵਾਬਦੇਹੀ ਤੈਅ ਕਰ ਸਕਦੇ ਹੋ। ਉਹ ਜਿਹੜੀ ਭੱਲ ਸਿੱਖ ਕੌਮ ਦੀ ਪੂਰੀ ਦੁਨੀਆ ਦੇ ਵਿੱਚ ਬਣੀ ਸੀ, ਜਿਹਦੇ ਤੇ ਮਾਣ ਮਹਿਸੂਸ ਕੀਤਾ ਸੀ, ਇੱਕ ਵਾਰ ਫਿਰ ਉਹੀ 5 ਦਹਾਕਿਆਂ ਤੋਂ ਦਿੱਲੀ ਦੀ ਥੋਪੀ ਲੀਡਰਸ਼ਿਪ ਨੇ ਉਸ ਭੱਲ ਦਾ ਜਿਹੜਾ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਭੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਨਹੀਂ ਚਾਹਾਂਗੇ ਕਿ ਇਤਿਹਾਸ 'ਚ ਇਸ ਤਰੀਕੇ ਨਾਲ ਦਰਜ ਹੋਵੇ ਕਿ ਅੱਜ ਦੇ ਨਵੇਂ ਮਸੰਦਾਂ ਨੇ ਜਿਹੜੀ ਵੰਗਾਰ ਕੌਮ ਨੂੰ ਪਾਈ ਸੀ, ਉਹਦਾ ਜਵਾਬ ਕੌਮ ਦੀ ਨੌਜਵਾਨੀ ਨੇ ਦਿੱਤਾ ਹੀ ਨਹੀਂ। ਸੋ ਇਹ ਜਿਹੜੀ ਵੰਗਾਰ ਪਾਈ ਹੈ, ਅਸੀਂ ਇਹਨੂੰ ਕਬੂਲ ਕਰਦੇ ਹਾਂ ਔਰ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨ ਲਈ ਔਰ ਕਰਵਾਉਣ ਲਈ ਅਸੀਂ ਗੁਰੂ ਪਾਤਸ਼ਾਹ ਕੋਲੋਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗੋਬਿੰਦ ਸਾਹਿਬ ਦੇ ਦਰ ਤੋਂ ਬਲ ਦੀ ਅਰਦਾਸ ਕਰਨ ਲਈ ਆਏ ਕਿ ਸਾਨੂੰ ਬਲ ਬਖਸ਼ੋ ਕਿ ਇਸ ਹੁਕਮਨਾਮੇ ਨੂੰ ਇਤਿਹਾਸ ਇਸ ਤਰੀਕੇ ਨਾਲ ਨਾ ਦਰਜ ਹੋਵੇ ਕਿ ਇਹ ਲਾਗੂ ਹੀ ਨਹੀਂ ਹੋ ਸਕਿਆ ਔਰ ਇੱਕ ਦੁੱਕੀ ਦੀ ਲੀਡਰਸ਼ਿਪ ਨੇ ਉਹ ਲਾਗੂ ਹੋਣ ਨਹੀਂ ਦਿੱਤਾ। ਸੋ ਜਿਹੜਾ ਭੰਬਲ ਭੂਸਾ 2 ਦਸੰਬਰ ਤੋਂ ਬਾਅਦ ਬਣਿਆ ਸੀ, ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕੱਲ ਜਿਹੜੀ ਹੈ ਉਹਦੇ ਤੇ ਸਪਸ਼ਟਤਾ ਦਿਖਾਈ ਹੈ। ਇੰਗਲੈਂਡ ਜਾਣ ਤੋਂ ਪਹਿਲਾਂ ਉਹਨਾਂ ਨੇ ਵੀ ਇਹਦੇ ਤੇ ਇੱਕ ਭੰਬਲ ਭੂਸਾ ਕ੍ਰੀਏਟ ਕਰ ਦਿੱਤਾ ਸੀ। ਸੋ ਹੁਣ ਜੇ ਸਪਸ਼ਟਤਾ ਦਿਖਾਤੀ ਹੈ ਸਿੰਘ ਸਾਹਿਬ ਨੇ, ਹੁਣ ਅਸੀਂ ਸਾਰੇ ਪੰਥ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਇਨ ਬਿਨ ਜਿਹੜਾ ਲਾਗੂ ਕਰਾਈਏ ਔਰ ਇਤਿਹਾਸ 'ਚ ਦਰਜ ਕਰਾਈਏ। ਔਰ ਇਹੀ ਇੱਕ ਰਸਤਾ ਹੈ ਇਹ 5 ਦਹਾਕਿਆਂ ਤੋਂ ਦਿੱਲੀ ਵੱਲੋਂ ਸਾਡੇ ਤੇ ਥੋਪੀ ਲੀਡਰਸ਼ਿਪ ਨੂੰ ਲਾਹ ਕੇ ਨਵਾਂ ਅਕਾਲੀ ਦਲ, ਨਵੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ ਦੀ ਜਿਹੜੀ ਪੁਨਰ ਸੁਰਜੀਤੀ ਹੈ, ਉਹ ਇਸ ਹੁਕਮਨਾਮੇ ਨੂੰ ਲਾਗੂ ਹੋਣ ਤੋਂ ਬਾਅਦ ਨਿਕਲੇਗੀ। ਸੋ ਇਹਨੂੰ ਅਸੀਂ ਇੰਨਾ ਹਲਕੇ 'ਚ ਨਾ ਲਈਏ ਕਿ ਇਹ ਕੋਈ ਸਧਾਰਨ ਹੁਕਮਨਾਮਾ ਨਹੀਂ। ਇਹਦੇ ਤੇ ਸਿੱਖਾਂ ਦੀ ਅਗਲੀ ਧਾਰਮਿਕ ਲੀਡਰਸ਼ਿਪ, ਸਿਆਸੀ ਲੀਡਰਸ਼ਿਪ ਦਾ, ਰਾਜਨੀਤਿਕ ਧਾਰਮਿਕ ਲੀਡਰਸ਼ਿਪ ਦਾ ਭਵਿੱਖ ਤੈਅ ਹੋਣਾ। ਸੋ ਇਹਦੇ ਲਈ ਅਸੀਂ ਅਪੀਲ ਕਰਨ ਆਏ ਹਾਂ ਔਰ ਸਿੰਘ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਿਨ੍ਹਾਂ ਨੇ ਇਹ ਵੰਗਾਰ ਸਿੱਖ ਕੌਮ ਨੂੰ, ਅਕਾਲ ਤਖਤ ਨੂੰ ਪਾਈ ਹੈ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਰਘੂਜੀਤ ਸਿੰਘ ਵਰਕ, ਸੁਖਬੀਰ ਸਿੰਘ ਬਾਦਲ, ਮਹੇਸ਼ਇੰਦਰ ਸਿੰਘ ਗਰੇਵਾਲ, ਦਲਜੀਤ ਸਿੰਘ ਚੀਮਾ ਤੇ ਕੁਲਵੰਤ ਸਿੰਘ ਮੰਨਣ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਚੈਲੰਜ ਕਰਦਿਆਂ ਇਹ ਕਹਿਤਾ ਕਿ ਤੁਹਾਡਾ ਅਧਿਕਾਰ ਖੇਤਰ ਜਿਹੜਾ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ ਤੱਕ ਸੀਮਤ ਹੈ, ਜਿਹਦਾ ਕਨਫੈਸ਼ਨ ਜਿਹੜੀ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਵੀ ਕੀਤੀ ਹੈ। ਸੋ ਮੈਨੂੰ ਲੱਗਦਾ ਕਿ ਇਹ ਬਿਲਕੁਲ ਆਪਣੇ ਅਸਲੀ ਧਰਮ ਗੁਰੂ ਰਾਮ ਰਹੀਮ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ। ਜਿਸ ਤਰ੍ਹਾਂ ਉਸਨੇ ਅਕਾਲ ਤਖਤ ਸਾਹਿਬ ਨੂੰ 2015 ਚ ਵੰਗਾਰਿਆ ਸੀ, ਹੁਣ ਉਹਦੇ ਜਿਹੜੇ ਡੇਰਾ ਪ੍ਰੇਮੀ ਰਾਜਨੀਤਿਕ ਲੀਡਰਸ਼ਿਪ ਇਹ ਚੇਲੇ ਨੇ 2025 ਦੇ ਵਿੱਚ ਆ ਕੇ 10 ਸਾਲਾਂ ਬਾਅਦ ਠੀਕ ਆਪਣੇ ਧਰਮੀ ਗੁਰੂ ਵਾਂਗ ਅਕਾਲ ਤਖਤ ਸਾਹਿਬ ਨੂੰ ਵੰਗਾਰ ਰਹੇ ਨੇ। ਔਰ ਇਹ 2015 ਦੀ ਵੰਗਾਰ ਵੀ ਸਿੱਖਾਂ ਨੇ ਕਬੂਲੀ ਸੀ, 2025 ਦੀ ਵੰਗਾਰ ਵੀ ਅਸੀਂ ਕਬੂਲ ਕਰਦੇ ਹਾਂ ਔਰ ਇਸ ਲੀਡਰਸ਼ਿਪ ਨੂੰ ਹੁਕਮਨਾਮੇ ਦੇ ਮੁਤਾਬਕ ਘਰ ਦੇ ਵਿੱਚ ਬਿਠਾਵਾਂਗੇ।
ਜਸਵੀਰ ਸਿੰਘ ਜੀ,
ਅੱਜ ਦੇ ਇਸ ਇਕੱਠ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਇਹ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 1920, ਦਰਬਾਰੇ ਖਾਲਸਾ, ਮਿਸਲ ਸਤਲੁਜ, Alliance of Sikh Organisation, International Sikh Federation ਤੇ ਹੋਰ ਜਥੇਬੰਦੀਆਂ ਸੀ, ਔਰ ਵਿਸ਼ੇਸ਼ ਤੌਰ ਤੇ ਸਾਡੇ ਨਾਲ ਅੱਜ ਸਾਡੀ ਹੌਸਲਾ ਅਫਜ਼ਾਈ ਲਈ, ਸਾਨੂੰ ਮਾਰਗਦਰਸ਼ਨ ਕਰਨ ਲਈ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਕਿ ਕੌਮੀ ਜਰਨੈਲ ਜਨਰਲ ਸੁਬੇਗ ਸਿੰਘ ਜੀ ਦੇ ਭਰਾਤਾ ਨੇ, ਔਰ ਸਰਦਾਰ ਹਰਦੀਪ ਸਿੰਘ ਜੀ ਡਿਬਡਿਬਾ ਸਾਹਿਬ, ਜਿਨ੍ਹਾਂ ਨੇ ਕੱਲ ਇੱਥੇ ਮੋਰਚਾ ਲਾਉਣ ਦਾ ਵੀ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਅਸੀਂ ਸਮਝਦੇ ਹਾਂ ਕਿ ਉਸ ਦਬਾਅ ਦੇ ਵਿੱਚ ਆ ਕੇ ਜਿਹੜੀ ਇਸ ਹੁਕਮਨਾਮੇ ਦੇ ਪ੍ਰਤੀ ਸਪਸ਼ਟਤਾ ਆਈ ਹੈ, ਉਹ ਵੀ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਹੋਏ ਨੇ। ਔਰ ਅਸੀਂ ਬਹੁਤ ਜਲਦ ਸਿੰਘ ਸਾਹਿਬ ਨੇ ਜਿੱਥੇ ਭਰਤੀ ਮੁਹਿੰਮ ਬਾਰੇ ਸਪਸ਼ਟਤਾ ਦਿਖਾਈ ਹੈ, ਉੱਥੇ ਅਸੀਂ ਚਾਹਾਂਗੇ ਕਿ ਜਿਨ੍ਹਾਂ ਪੰਥ ਦੋਖੀਆਂ ਤੇ ਕਾਰਵਾਈ ਕਰਨੀ ਹੈ, ਉਹਦੇ ਤੇ ਵੀ ਜਿਹੜੀ ਉਹਨਾਂ ਨੇ ਸੰਭਾਵੀ ਮੀਟਿੰਗ ਸਿੰਘ ਸਾਹਿਬਾਨਾਂ ਦੀ ਕਹੀ ਹੈ, ਉਹ ਕਾਰਵਾਈ ਉਸੇ ਮੀਟਿੰਗ ਦੇ ਵਿੱਚ ਇਹਨਾਂ ਨਵ ਮਸੰਦਾਂ ਦੇ ਖਿਲਾਫ ਕੀਤੀ ਜਾਵੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੱਸਿਆ ਹੈ ਆਪਣੇ ਸਿੰਘ ਸਾਹਿਬ ਨੇ ਵੀ ਇਹ ਸਾਰਾ ਮਸਲਾ ਜਿਹੜਾ ਹੈ, ਇਹ ਹੁਕਮਨਾਮੇ ਦੇ ਜਾਰੀ ਹੋਣ ਤੋਂ ਬਾਅਦ ਸ਼ੁਰੂ ਹੋਇਆ ਔਰ ਲਾਗੂ ਨਾ ਹੋਣ ਦੀ ਸੂਰਤ ਵਿੱਚ ਇਹ ਰੋਸ ਜਿਹੜਾ ਹੈ ਕੌਮ ਦੇ ਅੰਦਰ, ਉਹ ਜਿਹੜਾ ਅੱਜ ਇਹ ਰੋਸ ਅਸੀਂ ਇੱਕ ਰੋਸ ਵੀ ਹੈ ਜਿਹੜਾ ਕੌਮ ਦੇ ਅੰਦਰ, ਇਹ ਉਹਦੀ ਪ੍ਰਤੀਨਿਧਤਾ ਕਰ ਰਿਹਾ ਹੈ ਰੋਸ। ਤੇ ਕੱਲ ਜਿਹੜੀ ਅਸੀਂ ਅਰਦਾਸ ਕੀਤੀ ਸੀ ਔਰ ਅਸੀਂ ਧਰਨਾ ਲਾਉਣ ਦੀ ਇੱਕ ਕਿਹਾ ਸੀ ਵੀ ਅਸੀਂ ਧਰਨਾ ਲਾਵਾਂਗੇ ਜੇ ਸਿੰਘ ਸਾਹਿਬ ਨੇ ਹੁਕਮਨਾਮਾ ਲਾਗੂ ਨਾ ਕੀਤਾ ਤਾਂ। ਮੈਂ ਸਮਝਦਾ ਕਿ ਕੱਲ ਵਾਲੇ ਸਾਡੇ ਪ੍ਰੋਗਰਾਮ ਦਾ ਇਹ ਪ੍ਰੈਸ਼ਰ ਸੀਗਾ ਸਿੰਘ ਸਾਹਿਬ ਦੇ ਉੱਤੇ, ਜਾਂ ਜੋ ਵੀ ਇਸ ਨੂੰ ਸਮਝਿਆ ਜਾਵੇ, ਤੇ ਉਸ ਤੋਂ ਬਾਅਦ ਜਿਹੜੀ ਸਿੰਘ ਸਾਹਿਬ ਵੱਲੋਂ ਸਪਸ਼ਟਤਾ ਆਈ ਹੈ, ਅਸੀਂ ਸਮਝਦੇ ਹਾਂ ਕਿ ਸਾਨੂੰ ਕੱਲ ਵਾਲਾ ਜਿਹੜਾ ਪ੍ਰੋਗਰਾਮ ਹੈ ਸਾਡਾ ਧਰਨਾ ਲਾਉਣ ਦਾ, ਸਾਡਾ ਉਹ ਧਰਨਾ ਉਦੋਂ ਤਾਈਂ ਜਾਰੀ ਰਹਿਣਾ ਸੀ ਜਿੰਨਾ ਚਿਰ ਹੁਕਮਨਾਮਾ ਲਾਗੂ ਨਾ ਹੁੰਦਾ। ਤੇ ਹੁਣ ਅਸੀਂ ਸਮਝਦੇ ਹਾਂ ਕਿ ਸਿੰਘ ਸਾਹਿਬ ਨੇ ਜਿਸ ਤਰ੍ਹਾਂ ਅੱਗੇ ਕਦਮ ਵਧਾਏ ਨੇ ਔਰ ਜਿਸ ਤਰ੍ਹਾਂ ਸਪਸ਼ਟਤਾ ਦਿੱਤੀ ਆ ਉਹਨਾਂ ਨੇ, ਅਸੀਂ ਵੀ ਉਹਨਾਂ ਨੂੰ ਟਾਈਮ ਦਈਏ। ਅਸੀਂ ਇੱਕ ਵਾਰੀ ਆਪਣਾ ਧਰਨਾ ਉੱਥੋਂ ਮੁਲਤਵੀ ਕਰਾਂਗੇ ਅੱਜ, ਔਰ ਫਿਰ ਜੇ ਫਿਰ ਲੋੜ ਪਈ ਵੀ ਜੇ ਹੁਕਮਨਾਮਾ ਲਾਗੂ ਕਰਾਉਣ ਵਿੱਚ ਫਿਰ ਕੋਈ ਇਹੋ ਜਿਹੀਆਂ ਅੜਚਨਾਂ ਆਈਆਂ ਤੇ ਅਸੀਂ ਫਿਰ ਵਾਪਸ ਆਣ ਕੇ ਉੱਥੇ ਧਰਨਾ ਲਾਵਾਂਗੇ। ਇਸ ਲਈ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸਪਸ਼ਟਤਾ ਤੁਸੀਂ ਕੱਲ ਵਿਖਾਈ ਆ, ਉਸ ਤੇ ਪਹਿਰਾ ਦਿਓ, ਉਸ ਤੇ ਦ੍ਰਿੜਤਾ ਨਾਲ ਖੜੇ ਹੋਵੋ। ਕੌਮ ਤੁਹਾਡੇ ਪਿੱਠ ਪਿੱਛੇ ਖੜੀ ਆ। ਜੇ ਕੌਮ ਤੁਹਾਡੇ ਪਿੱਠ ਪਿੱਛੇ ਖੜੀ ਆ ਤੇ ਤੁਸੀਂ ਉਹਦੀ ਅਗਵਾਈ ਕਰੋ। ਜਿਸ ਤਰ੍ਹਾਂ ਕੱਲ ਇੱਕ ਖਬਰ ਵੀ ਆਈ ਸੀ ਕਿ ਸਿੰਘ ਸਾਹਿਬ ਕਹਿੰਦੇ ਮੈਂ ਤਾਂ ਝੋਲੇ 'ਚ ਕੱਪੜੇ ਪਾਏ ਹੋਏ ਆ, ਮੈਂ ਤਾਂ ਚਲਾ ਜਾਊਂਗਾ। ਇਹੋ ਜਿਹੇ ਹਾਲਾਤਾਂ ਵਿੱਚ ਜਿਹੜੇ ਆਗੂ ਹੁੰਦੇ ਕੌਮ ਦੇ, ਉਹ ਝੋਲੇ 'ਚ ਕੱਪੜੇ ਪਾ ਕੇ ਜਾਂਦੇ ਨਹੀਂ ਹੁੰਦੇ, ਉਹ ਅਗਵਾਈ ਦਿੰਦੇ ਹੁੰਦੇ ਆ। ਅਸੀਂ ਉਮੀਦ ਕਰਦੇ ਹਾਂ ਕਿ ਸਿੰਘ ਸਾਹਿਬ ਅਗਵਾਈ ਦੇਣਗੇ। ਕੌਮ ਦੁਨੀਆ ਭਰ ਵਿੱਚ ਬੈਠੀ ਕੌਮ ਜਿਹੜੀ ਅੱਜ ਸਿੰਘ ਸਾਹਿਬ ਦੀ ਅਗਵਾਈ ਉਡੀਕਦੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਿੰਘ ਸਾਹਿਬ ਜਿਸ ਤਰ੍ਹਾਂ ਉਹਨਾਂ ਨੇ ਕੱਲ ਸਪਸ਼ਟਤਾ ਦਿਖਾਈ ਹੈ, ਉਸ ਤੇ ਆਪਣਾ ਜਿਹੜਾ ਅਗਲੇ ਕਦਮ ਵੀ ਵਧਾਉਣਗੇ। ਛੇਤੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵੀ ਬੁਲਾਉਣਗੇ, ਪੰਜ ਮੈਂਬਰੀ ਕਮੇਟੀ ਨੂੰ ਵੀ ਜਿਹੜੇ ਉਹਨਾਂ ਨੇ ਅਧਿਕਾਰ ਸੌਂਪੇ ਹੋਏ ਆ, ਜਿਹੜਾ ਉਹਨਾਂ ਦਾ ਕੋਈ ਚੁਣਨਾ ਹੈ ਮੁਖੀ, ਉਹ ਵੀ ਚੁਣਨਗੇ। ਔਰ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਰੱਦ ਕੀਤੀ ਆ ਸੁਖਬੀਰ ਬਾਦਲ ਦੀ, ਉਹ ਰੱਦ ਹੋਣ ਤੋਂ ਬਾਅਦ ਜਿਹੜੀ ਨਵਾਂ ਅਕਾਲੀ ਦਲ ਸਿਰਜਣ ਵਾਸਤੇ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਉਹਨੂੰ ਸ਼ੁਰੂ ਕਰਾਉਣਗੇ। ਅਸੀਂ ਸਾਰੇ ਸਿੰਘ ਸਾਹਿਬ ਦੀ ਪਿੱਠ ਤੇ ਖੜੇ ਹਾਂ। ਸਾਡਾ ਰੋਸ ਸੀਗਾ, ਇਸ ਲਈ ਅਸੀਂ ਧਰਨਾ ਦੇਣ ਵਾਸਤੇ ਅਸੀਂ ਉਹਨਾਂ ਦੇ ਬੂਹੇ ਅਗਾੜੀ ਬਹਿਣਾ ਸੀ।
ਜੇ ਜਿਨ੍ਹਾਂ ਨਾਲ ਗਿਲਾ ਹੋਵੇ ਬੂਹੇ ਅਗਾੜੀ, ਫਿਰ ਉਹਨਾਂ ਤੇ ਹੀ ਬੈਠਾ ਜਾਂਦਾ ਨਾ। ਇਹ ਕੌਮ ਦੇ ਸਿਰਮੌਰ ਸੰਸਥਾਵਾਂ ਜਿਹੜੀਆਂ, ਜੇ ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਲੱਗਣਗੀਆਂ ਤੇ ਅਸੀਂ ਫਿਰ ਕਿੱਥੇ ਜਾਵਾਂਗੇ? ਇਸ ਲਈ ਅਸੀਂ ਕੱਲ੍ਹ ਵਾਲਾ ਜਿਹੜਾ ਪ੍ਰੋਗਰਾਮ ਸੀ, ਅਸੀਂ ਸਮਝਦੇ ਸਾਡਾ ਸਕਸੈਸ ਹੈ ਉਹ ਪ੍ਰੋਗਰਾਮ, ਤੇ ਅਸੀਂ ਉਸ ਪ੍ਰੋਗਰਾਮ ਨੂੰ ਅੱਜ ਮੁਲਤਵੀ ਕਰਦੇ ਹਾਂ ਤੇ ਅਸੀਂ ਨਵੇਂ ਸਿਰੇ ਤੋਂ ਜੇ ਲੋੜ ਪਈ ਸਿੰਘ ਸਾਹਿਬ ਦੇ ਪਿੱਛੇ ਖੜਨ ਦੀ ਜਾਂ ਸਿੰਘ ਸਾਹਿਬ ਨੂੰ ਦੇ ਸਾਹਮਣੇ ਖੜਨ ਦੀ ਵੀ ਸਾਨੂੰ ਜੇ ਲੋੜ ਪਈ ਵੀ ਜੇ ਉਹ ਕਮਜ਼ੋਰੀਆਂ ਵਿਖਾਉਣਗੇ ਤੇ ਅਸੀਂ ਫਿਰ ਖੜੇ ਹੋਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਜਥੇਬੰਦੀਆਂ ਵੱਲੋਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ ਕਿ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ੋ, ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਤੁਹਾਡੀ ਫਸੀਲ ਤੋਂ ਜਾਰੀ ਹੋਇਆ ਸੀ ਉਹਨੂੰ ਲਾਗੂ ਕਰਵਾਉਣ ਦੇ ਵਿੱਚ ਅਸੀਂ ਆਪਣਾ ਬਣਦਾ ਯੋਗਦਾਨ ਪਾ ਸਕੀਏ। ਵਿਸਤਾਰ ਦੇ ਵਿੱਚ ਨਾ ਜਾਂਦਾ ਹੋਇਆ ਇਹ ਬੇਨਤੀ ਕਰਾਂ ਕਿ ਕੱਲ੍ਹ ਸਿੰਘ ਸਾਹਿਬ ਜੀ ਉਹਨਾਂ ਨੇ ਇਸ ਹੁਕਮਨਾਮੇ ਪ੍ਰਤੀ ਸਪਸ਼ਟਤਾ ਕਰ ਦਿੱਤੀ, ਕਮੇਟੀ ਬਾਰੇ ਕਰ ਦਿੱਤੀ। 5 ਮੈਂਬਰੀ ਜਿਹੜੀ ਕਮੇਟੀ ਹੈਗੀ ਆ ਜਿਹਨੂੰ ਪੂਰੇ ਕੌਮ ਦੇ ਵਿੱਚ ਭਰਤੀ ਕਰਨ ਲਈ ਉਹਨਾਂ ਨੇ ਹਦਾਇਤ ਕੀਤੀ ਆ। ਅਕਾਲੀ ਦਲ 1920 ਦੀ ਜਿਹੜੀ ਆ ਸਮੁੱਚੀ ਟੀਮ ਆ ਉਹ ਇਹ ਜਥੇਬੰਦੀਆਂ ਦੇ ਨਾਲ ਹਾਜ਼ਰ ਹੋ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਆ ਕਿ ਅਸੀਂ ਵੀ ਜਿਹੜੀ ਨਵੇਂ ਸਿਰੇ ਤੋਂ ਭਰਤੀ ਹੋਣੀ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਸਮਾਂ ਇਸ ਗੱਲ ਦੀ ਮੰਗ ਕਰਦਾ ਕਿ ਸਮੁੱਚੀਆਂ ਪੰਥਕ ਜਥੇਬੰਦੀਆਂ ਇਕੱਤਰ ਹੋ ਕੇ ਜਿਹੜੇ ਲੋਕ ਅੱਜ ਅਕਾਲ ਤਖਤ ਤੋਂ ਭਗੌੜੇ ਹੋਏ ਨੇ, ਅਕਾਲ ਤਖਤ ਨਾਲ ਟਕਰਾ ਰਹੇ ਨੇ, ਉਹਨਾਂ ਨੂੰ ਭਾਂਜ ਦੇਣ ਲਈ ਅਤੇ ਕੌਮ ਦੀ ਸੰਸਥਾ ਨੂੰ ਸੁਰਜੀਤ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਲਈ ਸਾਰੇ ਰਲ ਕੇ ਹਿੱਸਾ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਵਿੰਦਰਪਾਲ ਸਿੰਘ ਗਿਆਨੀ ਦਿੱਤ ਸਿੰਘ ਸਾਹਿਤ ਸਭਾ ਤੋਂ। ਔਰ ਅਕਾਲ ਤਖਤ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਨਹੀਂ ਹੈ, ਜੋ ਅਸੀਂ ਮੈਮੋਰੰਡਮ ਵਿੱਚ ਦਿੱਤਾ, ਉਹ ਗੁਰਦੁਆਰਾ ਐਕਟ ਦੇ ਅਕਾਲ ਤਖਤ ਸਾਹਿਬ ਗੁਰਦੁਆਰਾ ਐਕਟ ਦੇ ਅਧੀਨ ਨਹੀਂ ਹੈ ਔਰ ਗੁਰਦੁਆਰਾ ਐਕਟ ਦੇ ਅਧੀਨ ਗੈਰ ਸਿਧਾਂਤਕ ਤੌਰ ਤੇ ਚੱਲ ਕੇ ਪੰਥਕ ਪਰੰਪਰਾਵਾਂ ਦਾ ਘਾਣ ਕੀਤਾ ਜਾ ਰਿਹਾ। ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਖਾਰਜ ਕੀਤਾ ਜਾ ਰਿਹਾ। ਇਹ ਪੰਥ ਉੱਤੇ ਵੱਡਾ ਚੈਲੰਜ ਹੈ। ਸੋ ਇਹ ਅਧਿਕਾਰ ਪੰਥ ਦਾ। ਔਰ ਦੂਸਰੀ ਗੱਲ ਜਿਹੜੀ ਹੈ ਕਿ ਅਸੀਂ ਮੈਮੋਰੰਡਮ ਵਿੱਚ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਘੇਰਾ ਪੈ ਚੁੱਕਿਆ ਬਾਦਲ ਦਲ ਵੱਲੋਂ ਸਮੁੱਚੇ ਪੰਥ ਨੂੰ, ਪੰਥਕ ਪਰੰਪਰਾ ਨੂੰ ਢਾਹ ਲਾਈ ਜਾ ਰਹੀ ਹੈ, ਉਹਦਾ ਇੱਕੋ ਇੱਕ ਹੱਲ ਹੈ ਕਿ ਸਿੰਘ ਸਾਹਿਬ ਜਿਹੜੇ ਨੇ ਉਹ ਪੰਥਕ ਨੁਮਾਇੰਦਾ ਇਕੱਠ ਸੱਦਣ ਸਰਬੱਤ ਖਾਲਸਾ ਦੇ ਰੂਪ ਵਿੱਚ। ਔਰ ਸਮੁੱਚੇ ਪੰਥ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਅਕਾਲ ਤਖਤ ਤੇ ਆਉਣ ਤੇ ਉੱਥੇ ਅਰਦਾਸ ਕਰਨ ਤਾਂ ਜੋ ਪੰਥਕ ਪਰੰਪਰਾਵਾਂ ਦੀ, ਅਕਾਲ ਤਖਤ ਸਾਹਿਬ ਦੀ ਹੋਂਦ ਦੀ, ਅਕਾਲ ਤਖਤ ਸਾਹਿਬ ਦੀ ਖੁਦ ਮੁਖਤਿਆਰੀ ਦੀ ਰਾਖੀ ਕੀਤੀ ਜਾ ਸਕੇ।
ਇੱਕ ਨਿਵੇਕਲਾ ਮੈਂ ਤੁਹਾਨੂੰ ਸਬਕ ਦੇਣ ਚ ਆਇਆ ਹਾਂ। ਕੁਛ ਦਿਨ ਪਹਿਲਾਂ ਜੋ ਵੀ ਘਟਨਾਵਾਂ ਵਾਪਰੀਆਂ, ਅਸੀਂ ਉਹਦੇ ਵਿੱਚ ਮੈਂ ਤੇ ਭਜਨ ਸਿੰਘ ਸ਼ੇਰਗਿੱਲ ਐਗਜ਼ੈਕਟਿਵ ਮੈਂਬਰ ਫਾਰਮਰ ਤੇ ਮੰਗਲ ਸਿੰਘ, ਅਸੀਂ ਦੋ ਵਿਰੋਧੀ ਧਿਰ ਦੇ ਮੈਂਬਰ ਹਾਂ। ਇੱਕ ਇੱਕ ਅੱਖਰ ਸਾਡਾ ਅਸੀਂ ਇਹਨਾਂ ਕੋਲ ਪਹੁੰਚਾਤਾ। ਅੱਜ ਇਹਨੂੰ ਉਹਨਾਂ ਨੂੰ ਪੁੱਛਣ ਆਏ ਸੀ, ਸਾਰਾ ਸਾਡਾ ਟੋਲਾ ਜਿਹੜਾ ਹੈ ਵੀ ਇਹ ਕੋਈ ਹੋਰ ਕਮੀ ਪੇਸ਼ੀ ਹੈ, ਤਾਂ ਉਹ ਸਾਰਾ ਰਿਕਾਰਡ ਮੈਂ ਕੋਲ ਲੈ ਕੇ ਆਇਆ ਸੀ। ਇਹ ਵੱਖਰੀ ਗੱਲ ਹੈ, ਜੋ ਗੱਲਾਂ ਤੁਸੀਂ ਉਹਨੂੰ ਸੁਣਿਆ ਉਹ ਮੈਂ ਦੁਹਰਾਉਣੀ ਨਹੀਂ ਚਾਹੁੰਦਾ। ਅਸੀਂ ਇੱਕ ਇੱਕ ਅੱਖਰ ਜਿਸ ਦਿਨ ਤੇ 16 ਸਾਲ, 16ਵੇਂ 16 ਸਾਲ ਤੱਕ ਅਸੀਂ ਲਿਖ ਕੇ ਉਹਨਾਂ ਨੂੰ ਪ੍ਰੈਜ਼ੈਂਟ ਕਰਤਾ ਪੂਰੇ ਦਾ ਪੂਰਾ, ਤੇ ਪੁੱਛਿਆ ਸੀ ਵੀ ਜੇ ਕੋਈ ਕਮੀ ਰਹਿੰਦੀ ਹੈ ਤਾਂ ਅੱਜ ਵੀ ਅਸੀਂ ਦੇਣ ਆਏ ਸੀ। ਮੈਂ ਬਾਕੀ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਪਰ ਉਹਨਾਂ ਦਾ ਰਿਕਾਰਡ ਜਿਹੜਾ ਮਿਲਿਆ ਉਹਨਾਂ ਨੂੰ ਮੇਰੇ ਵੱਲੋਂ, ਇੱਕੋ ਬੰਦੇ ਨੇ ਜਿਹੜੇ ਨੂੰ ਰਿਕਾਰਡ ਦੇ ਸਕੇ। ਬਾਕੀ ਆਪਣੀ ਸੋਚ ਸਮਝ ਕੇ ਗੱਲਾਂ ਕਰਦੇ ਰਹੇ, ਪਰ।